ਹਾਂਜੀ ਦੋਸਤੋ, ਸਵਾਗਤ ਹੈ ਨਵੇਂ ਬਲੌਗ 'ਚ। ਤਾਂ ਪਿੰਡ ਹਿੰਮਤਪੁਰੇ ਜੀ ਵਾਟਰ ਕੂਲਰ ਦੀ ਬਾਈ ਹੋਰਾਂ ਨੇ ਕੀਤਾ ਲਾਉਣ ਦਾ ਅੱਡੇ ਤੇ, ਤੇ ਕਰਦੇ ਆਂ ਗੱਲਬਾਤ, ਪੁੱਛਦੇ ਆਂ ਵੀ ਕਿਵੇਂ ਕਿਹਦੇ ਸਹਿਯੋਗ ਨਾਲ ਲੱਗਿਆ ਤੇ ਕਿਵੇਂ ਲੱਗਿਆ। ਉਹਦੇ ਆਪਾਂ ਗੱਲ ਕੀਤੀ ਸੀ ਵਲੌਗ 'ਚ, ਬਾਈ ਹੋਰੀ ਕਹਿ ਰਹੇ ਸੀ ਵੀ ਆਪਾਂ ਵਾਟਰ ਕੂਲਰ ਲਾਉਣਾ ਤੇ ਉਹਦੇ ਵਾਸਤੇ ਕੀਤਾ ਪ੍ਰਬੰਧ ਕੁਛ ਮੈਨੂੰ ਲੱਗਦਾ ਉਗਰਾਹੀ ਵਗੈਰਾ ਕੀਤੇ। ਆਪਾਂ ਪੁੱਛਦੇ ਆਂ ਵੀ ਕਿਵੇਂ ਪੈਸੇ ਇਕੱਠੇ ਕੀਤੇ, ਕਿਵੇਂ। ਸਾਬਕਾ ਸਰਪੰਚ ਸਾਹਿਬ ਹੈ ਜੀ ਮੇਜਰ ਸਿੰਘ, ਤੇ ਆਪਾਂ ਚਲੋ ਗੱਲਬਾਤ ਕਰਦੇ ਆਂ। ਕੋਈ ਨਹੀਂ। ਹਾਂਜੀ ਬਾਈ ਜੀ, ਤਾਂ ਕਿਵੇਂ ਬਾਈ ਪ੍ਰਬੰਧ ਕੀਤਾ ਵਾਟਰ ਕੂਲਰ ਦਾ, ਕਿਹਨੇ ਸੋਚਿਆ ਤੇ ਕਿਵੇਂ ਕੀ ਕੁਛ ਚੱਲਿਆ ਇਹ?
ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਬੜੇ ਕਾਫੀ ਚਿਰ ਦੀ ਜਿਹੜੀ ਸਕੀਮ ਅਸੀਂ ਕੀਤੀ ਸੀ ਪਹਿਲਾਂ, ਇੱਥੇ ਪਾਣੀ ਦਾ ਪ੍ਰਬੰਧ ਹੈ ਨਹੀਂਗਾ। ਤੇ ਫਿਰ ਇੱਕ ਦਿਨ ਬੈਠੇ ਬੈਠੇ ਸਾਰੇ ਨੌਜਵਾਨ ਜਿੰਨੇ ਮੁੰਡੇ ਆ, ਇਹ ਕਹਿੰਦੇ ਵੀ ਯਾਰ ਰਾਹਗੀਰ ਬਹੁਤ ਆਉਂਦੇ ਆ, ਪਿੰਡ ਦਾ ਮੇਨ ਬੱਸ ਅੱਡਾ ਤੇ ਛਾਂ ਹੋਣ ਕਰਕੇ ਕਾਫੀ ਸੱਜਣ ਮਿੱਤਰ ਬੈਠੇ ਰਹਿੰਦੇ ਆ ਇੱਥੇ।
ਠੀਕ ਹੈ ਬਾਈ।
ਤੇ ਸਾਰਿਆਂ ਨੇ ਅਸੀਂ ਉਗਰਾਹੀ ਆਪਦੇ ਕੋਲੋਂ ਪਾਈ ਪਹਿਲਾਂ।
ਠੀਕ ਹੈ।
ਫਿਰ ਦੂਜਿਆਂ ਭਰਾਵਾਂ ਨੂੰ ਵੀ ਗੁਜ਼ਾਰਿਸ਼ ਕੀਤੀ, ਸਾਰਿਆਂ ਨੇ ਸਹਾਇਤਾ ਦਿੱਤੀ।
ਠੀਕ ਹੈ ਬਾਈ, ਬਹੁਤ ਵਧੀਆ ਉਪਰਾਲਾ। ਤੇ ਉਦਣ ਵੀ ਆਪਾਂ ਛਬੀਲ ਲਾਈ ਸੀ, ਉਦਣ ਵੀ ਕਹਿ ਰਹੇ ਸੀ ਵਾਟਰ ਕੂਲਰ ਲਾਉਣਾ।
ਸਾਡਾ ਪ੍ਰੋਸੈਸ ਸੀ ਵੀ ਗਰਮੀ ਤਾਂ ਚੱਲੀ ਜਾਂਦੀ ਹੈ, ਜਲਦੀ ਤੋਂ ਜਲਦੀ ਇਹਨੂੰ ਸ਼ੁਰੂ ਕਰੀਏ ਤੇ ਛੇਤੀ ਤਿਆਰ ਕਰੀਏ ਜਿਹੜੀ ਸੁਵਿਧਾ ਪਾਣੀ ਦੀ।
ਤੇ ਕੀ ਸੁਨੇਹਾ ਹੋਰਾਂ ਪਿੰਡਾਂ ਨੂੰ ਬਾਈ ਕਿਸੇ ਨੂੰ ਦੇਣਾ ਚਾਹੋਗੇ?
ਸੁਨੇਹਾ ਆਹੀ ਆ ਵੀ ਗਰਮੀ ਦੇ ਵਿੱਚ ਤਾਂ ਇੱਕ ਪਾਣੀ ਦੀ ਬਹੁਤ ਵੱਡੀ ਸੇਵਾ ਹਰ ਇੱਕ ਪਸ਼ੂ ਲਈ, ਜਾਨਵਰ, ਜੀਵ ਜੰਤੂ ਲਈ। ਬੰਦਾ ਤਾਂ ਚਲੋ ਫਿਰ ਵੀ ਪੀ ਲੈਂਦਾ ਇੱਧਰ ਉੱਧਰੋਂ, ਪਰ ਜਿੱਥੇ ਪਾਣੀ ਸੁਵਿਧਾ ਹੈ ਨਹੀਂ ਉੱਥੇ ਚਾਹੇ ਤਾਂ ਤੌੜੇ ਰੱਖੋ, ਚਾਹੇ ਵਾਟਰ ਕੂਲਰ ਲਾਓ, ਜਿਵੇਂ ਵੀ ਆ।
ਠੀਕ ਹੈ ਬਾਈ।
ਕਿਉਂ ਇੱਕ ਜਣੇ ਦੀ ਜੇਬ ਚੋਂ ਤਾਂ ਲੱਗਦੇ ਨਹੀਂ ਇਹ।
ਹਾਂ, ਹਾਂ।
ਸਾਂਝੇ ਸੇਵਾ ਵੀ ਹੋ ਜਾਂਦੀ ਹਾਂ, ਹਾਂ, ਹਾਂ।
ਬਸ ਕੇਰਾਂ ਚੱਲਣਾ ਹੀ ਔਖਾ ਹੁੰਦਾ ਜਿਵੇਂ। ਉਦੋਂ ਬਾਅਦ ਇਕੱਠਾ ਤਾਂ ਲੋਕ
ਭਰਾਵਾਂ ਨੇ ਬਹੁਤ ਦਿਨ ਹੋ ਗਏ ਮਿਹਨਤ ਕਰੀ ਜਾਂਦੇ ਵਿਚਾਰੇ।
ਠੀਕ ਹੈ, ਤਾਂ ਹੋਰ ਆਪਾਂ ਗੱਲ ਕਰਦੇ ਹਾਂ ਜੀ ਆ ਬਾਈ ਉਹਦੇ ਵਾਲਾ ਗੱਗੀ।
ਅਸੀਂ ਇੱਕ ਦਿਨ ਬੱਸ ਸਟੈਂਡ ਤੇ ਬੈਠੇ ਨੇ ਸੋਚਿਆ ਵੀ ਇੱਥੇ ਪਾਣੀ ਦਾ ਕੋਈ ਉਪਰਾਲਾ ਹੈ ਨਹੀਂਗਾ।
ਠੀਕ ਹੈ
ਫੇਰ ਪਿੰਡ ਦੇ ਵਿੱਚੋਂ ਉਗਰਾਹੀ ਕਰੀ ਨੌਜਵਾਨ ਪੀੜ੍ਹੀ ਨੇ ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਤੇ ਆਹ ਉਪਰਾਲਾ ਕਰਿਆ ਹੋਇਆ ਤੁਹਾਡੇ ਸਾਹਮਣੇ ਹੁਣ ਦਿਖੀ ਜਾਂਦਾ ਹੈ ਭਈ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਇੱਥੇ ਪਾਣੀ ਦਾ ਪੂਰਾ ਪ੍ਰਬੰਧ ਕਰ ਦਿਆਂਗੇ ਤੇ ਫਿਰ ਅਸੀਂ ਪਸ਼ੂਆਂ ਬਾਰੇ ਵੀ ਕੋਈ ਪਾਣੀ ਦਾ ਉਪਰਾਲਾ ਕਰਨ ਬਾਰੇ ਸੋਚਾਂਗੇ।
ਉਗਰਾਹੀ ਬਈ ਪਿੰਡ 'ਚ ਕਿਉਂ ਕੀਤੀ? ਕੋਈ MLA ਵਗੈਰਾ, ਕੋਈ ਸਰਪੰਚ ਨੂੰ ਕਹਿ ਦਿੰਦੇ, ਉਹ ਨਹੀਂ ਦਿੰਦੇ ਕੁਛ?
ਨਹੀਂ ਜੀ, MLA ਵਗੈਰਾ ਤਾਂ ਹਜੇ ਤੱਕ ਤਾਂ ਕੋਈ ਆਇਆ ਨਹੀਂ ਜੀ, ਧੰਨਵਾਦ ਦੌਰਾ ਕਰਨ ਵੀ ਨਹੀਂ ਆਇਆ। ਤੇ
ਸਭ ਤੋਂ ਦਾ ਵੱਡਾ ਸਾਡੇ ਪਿੰਡ ਜਿਹੜਾ ਗੁਰੂ ਘਰ ਨੇ ਬਹੁਤ ਵੱਡਾ ਸਾਥ ਦਿੱਤਾ ਸਾਨੂੰ, ਸਾਨੂੰ ਜਿਹੜਾ ਵਾਟਰ ਕੂਲਰ ਦਿੱਤਾ 10-15 ਹਜ਼ਾਰ ਦਾ, ਉਹ ਸਭ ਤੋਂ ਵੱਡੀ ਸੇਵਾ ਹੋਈ ਹੈ। ਤੇ ਬਾਕੀ ਅਸੀਂ ਕਿਸੇ ਦੇ ਵੀ ਜਿੰਨੇ ਇੱਥੇ ਦੁਕਾਨਾਂ ਤੇ ਕੀਤੀ, ਉਗਰਾਹੀ ਕੀਤੀ, ਉਹਨਾਂ ਨੇ ਸਾਨੂੰ ਉਗਰਾਹੀ ਦਿੱਤੀ ਹੈ। ਉਸ ਕਰਕੇ ਸਾਡਾ ਅੱਜ ਜਿਹੜਾ ਇਹ ਜਿਹੜਾ ਬਣਾ ਉਸ ਜਿਹੜਾ ਵਾਟਰ ਕੂਲਰ ਖਾਤਰ ਉੱਥੇ ਮਕਾਨ ਬਣ ਗਿਆ। ਸਵੇਰੇ ਅਸੀਂ ਵਿੱਚ ਇਹਦੇ ਛੱਤ ਲੱਗ ਜੂਗੀ ਪਰਸੋਂ ਸਾਨੂੰ ਉਮੀਦ ਹੈ ਕਿ ਵੀ ਪਰਸੋਂ ਅਸੀਂ ਵਾਟਰ ਕੂਲਰ ਰੱਖ ਕੇ ਤੇ ਪਾਣੀ ਦਾ ਹੋ ਜੂ ਪੂਰਾ ਪ੍ਰਬੰਧ।
ਠੀਕ ਹੈ ਬਾਈ, ਬਹੁਤ ਵਧੀਆ ਕੰਮ ਆ ਤੁਹਾਡਾ, ਸ਼ਲਾਘਾਯੋਗ ਕੰਮ
ਹੈ। ਪਾਣੀ ਦਾ ਬਹੁਤ ਦਿੱਕਤ ਕਈ ਸਾਲਾਂ ਤੋਂ ਹੀ ਹੋ ਗਈ, ਕੋਈ ਅੱਜ ਦੀ ਗੱਲ ਨਹੀਂ।
ਇੱਥੇ ਬਈ ਆਂਗਣਵਾੜੀ ਵੀ ਲੱਗਦੀ ਆ ਤੇ ਉਹਨਾਂ ਨੂੰ ਵੀ, ਜਵਾਕਾਂ ਨੂੰ ਵੀ ਦਿੱਕਤ ਆ, ਸਾਰਿਆਂ ਨੂੰ ਸੌਖਾ ਹੋ ਜਾਊਗਾ। ਪਾਣੀ ਚਲੋ ਪੀਤਾ ਇਹਨਾਂ ਨਾਲ ਵਧੀਆ ਹੋ ਜਾਣਾ, ਅੱਗੇ ਗਰਮ ਪਾਣੀ।
ਸਵਾਰੀਆਂ ਅੱਡੇ ਤੇ ਬਹਿੰਦੀਆਂ, ਪਾਣੀ ਖਾਰਾ ਸੀ ਕੁਛ ਕਰਕੇ, ਤਾਂ ਕਰਕੇ ਤਾਂ ਕਈ ਸਾਲਾਂ ਦੀ ਚੱਲੀ ਜਾਂਦੀ ਸੀ ਮੀਟਿੰਗ ਵੀ ਅੱਜ ਲਾਉਣੇ, ਅੱਜ ਲਾਉਣੇ ਕਰ, ਪਰ ਜਿਹੜੀ ਚੀਜ਼ ਦਾ ਸਮਾਂ ਹੋਣਾ ਸੀ, ਉਹ ਉਹਨਾਂ ਦੇ ਐਤਕੀਂ ਹੋ ਕੇ ਰਹਿਣਾ ਸੀ। ਬਸ ਇਹ ਸਵੇਰੇ ਛੱਤ ਸਾਡੀ ਲੱਗ ਜਾਣੀ, ਫਾਈਨਲ ਹੋ ਜਾਣੀ ਹੈ ਤੇ ਪਰਸੋਂ ਅਸੀਂ ਵਾਟਰ ਕੂਲਰ ਰੱਖ ਦੇਣਾ।
ਠੀਕ ਹੈ ਬਈ, ਠੀਕ ਹੈ।
ਠੰਡਾ ਪਾਣੀ ਇੱਥੇ ਹੋ ਜਾਣਾ ਸ਼ੁਰੂ ਪਰਸੋਂ।
ਠੀਕ। ਹਾਂਜੀ, ਤਾਂ ਦੋਸਤੋ, ਤੁਸੀਂ ਵੇਖਿਆ ਵੀ ਹਿੰਮਤਪੁਰੇ ਪਿੰਡ 'ਚ ਕੰਮ ਚੱਲ ਰਿਹਾ ਵਾਟਰ ਕੂਲਰ ਦਾ। ਬਹੁਤ ਵਧੀਆ ਉਪਰਾਲਾ ਬਾਈ ਹੋਰਾਂ ਨੇ ਕੀਤਾ, ਉਹਨਾਂ ਨੇ ਉਗਰਾਹੀ ਕੀਤੀ ਪਿੰਡ 'ਚੋਂ ਤੇ ਚੰਗੇ ਕੰਮ 'ਚ ਸਾਥ ਸਾਰਾ ਪਿੰਡ ਦੇ ਹੀ ਦਿੰਦਾ। ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਸਾਥ ਦਿੱਤਾ ਵਧੀਆ। ਤੇ ਇੱਕ ਅਪੀਲ ਸਭ ਤੋਂ ਵੱਡੀ MLA ਸਾਹਿਬ ਨੂੰ ਵੀ ਚਲੋ ਇਹ ਤਾਂ ਛੋਟਾ ਕੰਮ ਅਸੀਂ ਲੈਵਲ ਤੇ ਕਰ ਲਿਆ, ਵੋਟਾਂ ਤੋਂ ਪਹਿਲਾਂ ਜਿਹੜੀਆਂ ਵੀ ਸਾਡੀਆਂ ਮੰਗਾਂ ਸੀ, ਗਰਾਊਂਡ ਦੀ ਮੰਗ ਸਾਰਿਆਂ ਤੋਂ ਵੱਡੀ ਮੰਗ ਆ, ਉਹਨੂੰ ਪੂਰਾ ਕੀਤਾ ਜਾਵੇ ਤੇ ਪਿੰਡ 'ਚੋਂ ਨਸ਼ੇ ਦਾ ਜਿਹੜਾ ਫੁੱਲ ਤਰ੍ਹਾਂ ਜਿਹੜਾ ਖਤਮ ਕੀਤਾ ਜਾਵੇ, ਖਾਤਮਾ ਉਹਦਾ, ਉਹ ਵੀ ਬਹੁਤ ਵੱਡੀ ਅਪੀਲ ਆ। ਤੇ ਇਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਇੱਕ ਅਪੀਲ ਆ ਵੀ ਵਾਟਰ ਕੂਲਰ ਤਾਂ ਇੱਥੇ ਲੱਗ ਗਿਆ, ਲੱਗ ਜਾਣਾ, ਚਲੋ ਪਰਸੋਂ ਨੂੰ ਲੱਗ ਜਾਣਾ, ਕੱਲ੍ਹ ਨੂੰ ਲੱਗ ਜਾਣਾ। ਤੇ ਉਦੋਂ ਬਾਅਦ ਚੱਲ ਪਿਆ, ਜਿਹੜਾ ਵੀ ਇੱਥੇ ਮਤਲਬ ਕਈ ਵਾਰੀ ਸ਼ਰਾਰਤੀ ਅਨਸਰ ਆ ਜਾਂਦੇ ਨੁਕਸਾਨ ਕਰਨ ਦੇ, ਉਹ ਇਹ ਨਾ ਕਰਨ। ਹੱਥ ਜੋੜ ਕੇ ਬੇਨਤੀ ਹੋਈ ਆ ਵੀ ਹੋਰ ਤਾਂ ਅਸੀਂ ਕੁਝ ਕਰ ਨਹੀਂ ਸਕਦੇ ਇੱਥੇ, ਜੇ ਕਿਸੇ ਨੇ ਕਰਤਾ, ਜੇ ਕੋਈ ਫੜਿਆ ਗਿਆ ਤਾਂ ਚੱਲ ਕਾਰਵਾਈ ਹੋ ਜਾਣੀ ਆ, ਪਰ ਜੇ ਕੋਈ ਰਾਤ ਨੂੰ ਨਾ ਫੜਿਆ ਗਿਆ, ਕੋਈ ਟੂਟੀ ਪੱਟ ਕੇ ਲੈ ਗਿਆ, ਕੁਝ ਉਹ ਕਰਤਾ, ਤਾਂ ਉਹਦੇ ਨਾਲ ਨੁਕਸਾਨ ਆਪਣਾ ਹੀ ਆ, ਪਿੰਡ ਦਾ ਨਾਮ ਬਦਨਾਮ ਹੀ ਹੋਣਾ, ਹੋਰ ਕੁਝ ਨਹੀਂ ਆ। ਤੇ ਵਧੀਆ ਚੱਲ ਚੰਗਾ ਕੰਮ ਕੀਤਾ ਜਿਹਨੇ ਵੀ, ਮਤਲਬ ਬਾਈ ਹੋਰਾਂ ਨੇ ਅੱਗੇ ਹੋ ਕੇ ਕੀਤਾ, ਤਾਂ ਸਾਥ ਦੇਣ ਦੀ ਲੋੜ ਆ ਸਾਰਿਆਂ ਦੀ, ਹੋਰ ਚੰਗੇ ਕੰਮ ਪਿੰਡ 'ਚ ਹੋਣ। ਤਾਂ ਦੋਸਤੋ, ਇਹੀ ਸੀ ਅੱਜ ਦਾ ਵਲੌਗ। ਸਪੋਰਟ ਕਰਿਓ ਚੈਨਲ ਨੂੰ, ਜੇ ਤੁਹਾਨੂੰ ਵਧੀਆ ਲੱਗੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you so much.